ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਣ ਲੱਗੀ ਆ ਮੂੰਗਰਿਆਂ ਦੀ ਤੇ ਆਲੂਆਂ ਦੀ ਸਬਜ਼ੀ। ਇੱਕ ਨਵੇਂ ਤਰੀਕੇ ਨਾਲ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਹੁਣ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਮੂੰਗਰਿਆਂ ਦੀ ਸਬਜ਼ੀ ਬਣਾਉਣ ਵਾਸਤੇ ਇੱਕ ਗੁੱਟੀ ਆਪਾਂ ਮੂੰਗਰੇ ਲਏ ਹੈਗੇ ਆ ਤੇ ਤਿੰਨ ਆਪਣੇ ਕੋਲੇ ਹੈਗੇ ਆ ਕੱਚੇ ਆਲੂ। ਸਭ ਤੋਂ ਪਹਿਲਾਂ ਆਪਾਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਲਾਂਗੇ। ਕੱਟਣੇ ਕਿਵੇਂ ਆਪਾਂ? ਇਹਨਾਂ ਦੀ ਜਿਹੜੀ ਆਹ ਸਾਈਡ ਆ ਉਹ ਵੀ ਆਪਾਂ ਇਹਦੀ ਹਟਾ ਦਾਂਗੇ ਤੇ ਜਿਹੜੀ ਆਹ ਸਾਈਡ ਆ ਉਹ ਵੀ ਆਪਾਂ ਇਹਦੀ ਬੈਕ ਸਾਈਡ ਹਟਾ ਦਾਂਗੇ। ਮੁੜ ਕੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਤੇ ਜਿਹੜੀ ਆਪਾਂ ਇਹ ਮੂੰਗਰਿਆਂ ਦੀ ਸਬਜ਼ੀ ਬਣਾਵਾਂਗੇ ਨਾ, ਬਿਲਕੁਲ ਆਪਾਂ ਨਵੇਂ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ।
ਹਾਂਜੀ, ਮੂੰਗਰਿਆਂ ਨੂੰ ਆਪਾਂ ਕੱਟ ਲਿਆ ਗਾ, ਦੇਖੋ ਬਰੀਕ ਬਰੀਕ ਕੱਟਿਆ ਗਾ। ਤੇ ਇੱਧਰ ਆਪਾਂ ਆਲੂ ਵੀ ਕੱਟ ਲਿਆ ਤੇ ਆਲੂਆਂ ਦੇ ਪੀਸ ਵੀ ਆਪਾਂ ਬਸ ਛੋਟੇ ਛੋਟੇ ਕੀਤੇ ਹੈਗੇ ਆ। ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਵੀ ਗਰਮ ਕਰ ਲਿਆ, ਆਪਾਂ ਅੱਧੀ ਕੁ ਕੜਛੀ ਸਰੋਂ ਦਾ ਤੇਲ ਪਾਇਆ ਹੈਗਾ। ਹੁਣ ਜਿਹੜੇ ਕੱਟੇ ਹੋਏ ਮੂੰਗਰੇ ਆਪਾਂ ਤੇਲ 'ਚ ਛੱਡ ਦਾਂਗੇ। ਬਹੁਤ ਵਧੀਆ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ। ਜਿਹੜੇ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ ਨਾ, ਆਲੂ ਮੂੰਗਰਿਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਹਾਂਜੀ, 2 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈਗਾ। ਮੂੰਗਰਿਆਂ ਨੂੰ 2 ਮਿੰਟ ਵਾਸਤੇ ਫਰਾਈ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਲੈਂਦੇ ਆ। ਤੇ ਥੋੜਾ ਜਿਹਾ ਤੇਲ ਹੋਰ ਪਾ ਲੈਂਦੇ ਇਸੇ ਤੇਲ ਦੇ ਵਿੱਚ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਗਰਮ ਹੋ ਗਿਆ, ਇਸੇ ਤੇਲ 'ਚ ਹੀ ਆਪਾਂ ਹੁਣ ਆਲੂਆਂ ਨੂੰ ਵੀ ਫਰਾਈ ਕਰ ਲੈਂਦੇ ਹਾਂ। ਆਲੂਆਂ ਨੂੰ ਵੀ ਆਪਾਂ 2 ਮਿੰਟ ਵਾਸਤੇ ਫਰਾਈ ਕਰ ਲਾਂਗੇ ਵੀ ਹਲਕੇ ਜਿਹੇ ਨਾ ਇਹ ਪੱਕ ਜੇ ਜਾਣ। ਹਾਂਜੀ, ਆਲੂਆਂ ਨੂੰ ਵੀ ਆਪਾਂ ਫਰਾਈ ਕਰ ਲਿਆ ਗਾ, ਬਸ ਇਹਨਾਂ ਨੂੰ ਵੀ ਆਪਾਂ ਹੁਣ ਕੱਢ ਲੈਂਦੇ ਆ। ਹਾਂਜੀ, ਥੋੜਾ ਜਿਹਾ ਤੇਲ ਆਪਾਂ ਹੋਰ ਪਾ ਲਿਆ ਸੀਗਾ, ਹੋਰ ਤੇਲ ਪਾ ਕੇ ਨਾ ਥੋੜਾ ਜਿਹਾ ਆਪਾਂ ਗਰਮ ਕਰ ਲਿਆ। ਹੁਣ ਇੱਕ ਚਮਚ ਪਾ ਦਾਂਗੇ ਸਾਬਤ ਜੀਰਾ ਤੇ ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਅਦਰਕ। ਇਹਨੂੰ ਆਪਾਂ ਹੁਣ ਕੁੱਟ ਲਿਆ ਸੀ ਦਰਦਰਾ ਜਿਹਾ, ਇਹ ਪਾ ਲਾਂਗੇ। ਹਲਕਾ ਜਿਹਾ ਇਹਨਾਂ ਨੂੰ ਆਪਾਂ ਹੁਣ ਭੁੰਨ ਲਾਂਗੇ। ਹੁਣ ਆਪਾਂ ਦੋ ਪਿਆਜ਼ ਬਰੀਕ ਕੱਟੇ ਇਹ ਪਾ ਦਾਂਗੇ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲੈਨੇ ਆ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ। ਹੁਣ ਪਾ ਦੂੰਗੀ ਮੈਂ ਟਮਾਟਰਾਂ ਨੂੰ। ਹਾਂਜੀ, ਪਿਆਜ਼ ਨੂੰ ਵੀ ਹੁਣ ਭੁੰਨ ਲਿਆ। ਹੁਣ ਪਾ ਦਾਂਗੇ ਦੋ ਟਮਾਟਰਾਂ ਦਾ ਪੇਸਟ। ਹੁਣ ਮਸਾਲੇ ਵੀ ਆਪਾਂ ਐਡ ਕਰ ਦਿੰਨੇ ਆ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਪੀਸੀ ਹੋਈ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ ਦਾ। ਹੁਣ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ, 2-3 ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨ ਲਾਂਗੇ।
ਹਾਂਜੀ, ਚੰਗੀ ਤਰ੍ਹਾਂ ਆਪਾਂ ਹੁਣ ਵਧੀਆ ਜਿਹਾ ਮਸਾਲਾ ਤਿਆਰ ਕਰ ਲਿਆ ਗਾ। ਦੇਖੋ, ਵਧੀਆ ਆਪਾਂ ਭੁੰਨ ਲਿਆ ਗਾ। ਤੇ ਹੁਣ ਆਪਾਂ ਇੱਕ ਗਲਾਸ ਇਹਦੇ ਵਿੱਚ ਪਾ ਦਾਂਗੇ ਪਾਣੀ ਦਾ, ਕਿਉਂਕਿ ਆਪਾਂ ਇਹ ਜਿਹੜੀ ਗ੍ਰੇਵੀ ਵਾਲੀ ਸਬਜ਼ੀ ਬਣਾਉਣ ਲੱਗੇ ਆ, ਤੇ ਜਿੰਨੀ ਕੁ ਗ੍ਰੇਵੀ ਆਪਾਂ ਰੱਖਣੀ ਹੈ ਨਾ, ਉਸੇ ਹਿਸਾਬ ਨਾਲ ਪਾਣੀ ਪਾ ਲੈਣਾ। ਮੈਂ ਇੱਕ ਗਲਾਸ ਪਾਣੀ ਦਾ ਪਾਇਆ ਗਾ। ਨਾਲ ਹੀ ਐਡ ਕਰ ਦਾਂਗੇ ਆਪਾਂ ਫਰਾਈ ਕੀਤੇ ਹੋਏ ਆਲੂ ਤੇ ਫਰਾਈ ਕੀਤੇ ਹੋਏ ਆਪਾਂ ਮੂੰਗਰੇ ਵੀ ਐਡ ਕਰ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ, ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਢੱਕ ਕੇ ਉਸ ਤੋਂ ਬਾਅਦ ਆਪਾਂ 5 ਮਿੰਟ ਵਾਸਤੇ ਆਪਾਂ ਇਹਨੂੰ ਸੇਕ ਲਵਾ ਲਾਂਗੇ। ਗੈਸ ਨੂੰ ਆਪਾਂ ਕਰ ਦਿੰਨੇ ਆ ਲੋ ਮੀਡੀਅਮ ਤੇ। ਹਾਂਜੀ, ਸਬਜ਼ੀ ਨੂੰ ਆਪਾਂ 5 ਮਿੰਟ ਵਾਸਤੇ ਸੇਕ ਲਵਾ ਲਿਆ। ਸਬਜ਼ੀ ਆਪਣੀ ਬਹੁਤ ਵਧੀਆ ਬਣੀ ਜਾਂਦੀ ਹੈਗੀ ਆ। ਹੁਣ ਇੱਥੇ ਆਪਾਂ ਕੀ ਕਰਨਾ, ਇੱਥੇ ਆਪਾਂ ਪਾਉਣਾ ਗਾ ਅੱਧਾ ਕੁ ਚਮਚਾ ਗਰਮ ਮਸਾਲੇ ਦਾ ਤੇ ਪਾ ਦਾਂਗੇ ਹੁਣ ਕੱਟਿਆ ਹਰਾ ਧਨੀਆ। ਹਰਾ ਧਨੀਆ ਹੁਣ ਸਰਦੀ ਆ, ਕਾਫੀ ਆਈ ਜਾਂਦਾ, ਵਧੀਆ ਫਰੈਸ਼ ਫਰੈਸ਼ ਹਰਾ ਧਨੀਆ ਆਈ ਜਾਂਦਾ ਹੈਗਾ। ਹਰਾ ਧਨੀਆ ਹੋਵੇ ਨਾ ਹੋਵੇ ਤਾਂ ਤੁਸੀਂ ਕਸੂਰੀ ਮੇਥੀ ਵੀ ਐਡ ਕਰ ਸਕਦੇ। ਹੁਣ ਆਪਾਂ ਥੋੜਾ ਜਿਹਾ ਸੇਕ ਹੋਰ ਲਵਾ ਲੈਂਦੇ ਹਾਂ, ਸਿਰਫ 1-2 ਮਿੰਟ ਵਾਸਤੇ ਸੇਕ ਲਵਾਵਾਂਗੇ। ਗੈਸ ਨੂੰ ਆਪਾਂ ਲੋ ਮੀਡੀਅਮ ਤੇ ਰੱਖਾਂਗੇ। ਹਾਂਜੀ, 2 ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਦੇਖੋ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਆਪਾਂ ਇੰਨੀ ਕੁ ਗ੍ਰੇਵੀ ਰੱਖਣੀ ਸੀਗੀ। ਹਾਂਜੀ, ਗੈਸ ਆਪਾਂ ਬੰਦ ਕਰਤਾ ਗਾ। ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਇਆ ਨਾ ਸਬਜ਼ੀ ਬਣਾਉਣ ਦਾ, ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਸਾਨੂੰ ਕਿ ਤੁਹਾਨੂੰ ਇਹ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਇੱਧਰ ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ ਸਬਜ਼ੀ ਨੂੰ। ਦੇਖੋ ਕਿੰਨੀ ਵਧੀਆ ਲੱਗਦੀ, ਦੇਖਣ 'ਚ ਵੀ ਵਧੀਆ ਲੱਗਦੀ ਆ ਤੇ ਖਾਣ 'ਚ ਤਾਂ ਤੁਹਾਨੂੰ ਪਤਾ ਹੀ ਵੀ ਇਹ ਕਰਾਰੀ ਬਣਦੀ ਹੁੰਦੀ ਆ ਆਲੂ ਮੂੰਗਰਿਆਂ ਦੀ ਸਬਜ਼ੀ। ਸਬਜ਼ੀ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਸਬਜ਼ੀ ਬਹੁਤ ਵਧੀਆ ਤੇ ਇਹ ਕਰਾਰੀ ਲੱਗਦੀ ਹੈਗੀ ਆ। ਹਾਂਜੀ, ਚੈਨਲ ਨੂੰ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ, ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।